ਹਾਂਜੀ, ਮੇਰਾ ਨਾਮ ਮਨਪ੍ਰੀਤ ਆ ਜੀ। ਮੈਨੂੰ ਡੇਢ ਘੰਟੇ ਤੋਂ ਉੱਪਰ ਹੀ ਹੋ ਗਿਆ ਲਾਈਨ 'ਚ ਲੱਗੇ ਹੋਏ ਨੂੰ। ਇੱਥੇ ਦੇਖੋ, ਅਜੇ ਵੀ ਸੱਤਰ ਜਣਿਆਂ ਤੋਂ ਵੱਧ ਲੋਕ ਖੜੇ ਆ। ਸਾਰਿਆਂ ਦੀਆਂ ਲਾਈਨਾਂ ਅਲੱਗ ਨੇ, ਔਰਤਾਂ ਦੀ ਲਾਈਨ ਅਲੱਗ ਆ, ਪੁਰਸ਼ਾਂ ਦੀ ਅਲੱਗ ਆ, ਸਿਟੀਜ਼ਨ ਦੀ ਅਲੱਗ ਆ ਤੇ ਇੱਥੇ ਸਟਾਫ ਬਹੁਤ ਸਟਾਫ ਦੀ ਕਮੀ ਆ। ਇੱਕ ਜਣਾ ਹੀ ਪਰਚੀਆਂ ਕੱਟ ਰਿਹਾ ਗਾ। ਮੇਰਾ ਬੱਚਾ ਬਹੁਤ ਛੋਟਾ, ਗੱਡੀ 'ਚ ਬੈਠਾ ਛੇ ਮਹੀਨਿਆਂ ਦਾ। ਮੈਨੂੰ ਕਿੰਨਾ ਟਾਈਮ ਹੋ ਗਿਆ, ਹਜੇ ਤੱਕ ਕੋਈ ਇੱਥੇ ਹੈ ਨਹੀਂ ਗਾ। ਇੱਧਰਲੇ ਵਿਚਾਰੇ ਅਲੱਗ ਉਹ ਅੜੇ ਪਏ ਆ, ਹਨਾ। ਦੇਖੋ, ਇੱਥੇ ਗਰਭਵਤੀ ਔਰਤਾਂ ਵੀ ਖੜੀਆਂ ਨੇਗੀਆਂ, ਉਹਨਾਂ ਨੂੰ ਖੜਨਾ ਔਖਾ ਹੋ ਰਿਹਾ। ਹੁਣ ਇੱਕ ਵਿਚਾਰੀ ਹੋਰ ਆਈ ਸੀ, ਉਹ ਕਹਿ ਰਹੀ ਸੀ ਮੇਰੇ ਸੈੱਲ ਘੱਟ ਆ, ਉਹਨੂੰ ਵੀ ਖੜਨਾ ਔਖਾ। ਪ੍ਰਸ਼ਾਸਨ ਨੂੰ ਇਹ ਬੇਨਤੀ ਕਿ ਸਟਾਫ ਦੀ ਇੱਥੇ ਕਮੀ ਆ, ਸਟਾਫ ਇੱਥੇ ਲਿਆਂਦਾ ਜਾਵੇ ਤੇ ਇੱਥੇ ਪੱਖਿਆਂ ਦੀ ਜਾਂ ਪਾਣੀ ਦੀ ਕੋਈ ਤਾਂ। ਹੁਣ ਗਰਮੀ ਤੁਸੀਂ ਦੇਖ ਰਹੇ ਹੋ, ਟੈਂਪਰੇਚਰ ਕਿੰਨਾ ਪੰਤਾਲੀ ਕੱਲ੍ਹ ਸੀ ਤੇ ਅੱਜ ਵੀ ਕਿੰਨੀ ਗਰਮੀ ਆ, ਬਹੁਤ ਔਖਾ ਇੱਥੇ ਖੜਨਾ।
ਤੇ ਸਾਨੂੰ ਜੀ ਘੰਟਾ ਹੋ ਗਿਆ ਜੀ ਖੜੇ ਨੂੰ ਤੇ ਹਾਲੇ ਤੱਕ ਲਾਈਨ ਨਹੀਂ ਆਈ ਹੈ ਜੀ, ਸਾਨੂੰ ਨੰਬਰ ਨਹੀਂ ਆਈ ਆ। ਕਾਊਂਟਰ ਇੱਕ ਆ ਜੀ, ਲਾਈਨ ਦੋ ਲੱਗੇ ਹੋਏ ਨੇ ਜੀ। ਜਦੋਂ ਨਾ ਅਸੀਂ ਪਰਚੀ ਕਟਾਵਾਂਗੇ ਜੀ, ਉਦੋਂ ਡਾਕਟਰ ਵਗ ਜੂਗਾ ਜੀ। ਕਾਊਂਟਰ ਇੱਕ ਆ ਜੀ, ਲਾਈਨ ਦੋ ਲੱਗੇ ਹੋਏ ਨੇ ਜੀ। ਹੁਣ ਬੰਦਾ ਪਤਾ ਨਹੀਂ ਇੱਕ ਆ ਕਿ ਦੋ ਆ ਜੀ ਅੰਦਰ, ਹੁਣ ਸਾਨੂੰ ਨਹੀਂ ਪਤਾ ਹੈਗਾ ਜੀ। ਜਦੋਂ ਨਾ ਅਸੀਂ ਪਰਚੀ ਕਟਾਵਾਂਗੇ ਜੀ, ਉਦੋਂ ਨੂੰ ਡਾਕਟਰ ਵਗ ਜਾਣਗੇ। ਅਸੀਂ ਘੰਟਾ ਹੋ ਗਿਆ ਵੀਰੇ ਅਸੀਂ ਸਾਨੂੰ ਤਾਂ ਜੀ। ਐਂ ਕਹਿਣਾ ਜੀ ਕਿ ਕਾਊਂਟਰ ਇੱਥੇ ਤਿੰਨ ਤਿੰਨ ਲਿਖਿਆ ਹੋਇਆ ਜੀ ਅਤੇ ਕਾਊਂਟਰ ਇੱਕ ਚੱਲਦਾ ਜੀ। ਇਹ ਤਾਂ ਜ਼ਰੂਰੀ ਆ ਨਾ ਤਾਂ ਪੱਕਾ ਵੀਰੇ। ਦੇਖ ਲਓ, ਇੰਨੇ ਗਰਮੀ ਚ ਇੰਨੇ ਕੁ ਜਣੇ ਜਵਾਕਾਂ ਵੀ ਫਿਰਦੇ ਨੇ ਇੱਥੇ ਜੀ, ਗਰਮੀ 'ਚ ਮਰਦੇ ਨੇ ਜੀ। ਹੁਣ ਦੱਸੋ ਕੀ ਕਰਾਂਗੇ ਜੀ? ਪੰਜਾਬ ਸਰਕਾਰ ਨੂੰ ਆਹੀ ਮਿੰਨਤੀ ਕਰਦਾ ਕਿ ਬਈ ਕਾਊਂਟਰ ਕਰਾ ਦਿਓ ਜੀ, ਦੋ ਕਰਾ ਦਿਓ, ਤਿੰਨ ਕਰਾ ਦਿਓ, ਅਗਲੇ ਨੂੰ ਸੁਵਿਧਾ ਹੋ ਜਾਵੇ। ਗਰਮੀ 'ਚ ਬੰਦੇ ਮਰਦੇ ਨੇ ਜੀ, ਕਾਊਂਟਰ ਇੱਕ ਆ ਜੀ ਵੀਰੇ। ਹੁਣ ਦੱਸੋ ਕੀ ਕਰਾਂਗੇ ਜੀ?
ਦੋ ਲਾਈਨਾਂ ਲੱਗੀਆਂ ਹੋਈਆਂ ਨੇ, ਇੱਕ ਲੇਡੀਜ਼ ਦੀ ਆ, ਇੱਕ ਜੈਂਟਸ ਦੀ ਆ, ਠੀਕ ਹੈ ਨਾ। ਪਰਚੀ ਕੱਟਣ ਵਾਲਾ ਬੰਦਾ ਸਿਰਫ ਇੱਕ ਆ, ਠੀਕ ਹੈ ਨਾ। ਹੁਣ ਅਸੀਂ ਦਿਹਾੜੀ ਤੇ ਜਾਣਾ ਸੀ ਵੀ ਟਾਈਮ ਨਾਲ ਪਰਚੀ ਕਟਾ ਕੇ ਆਵਦੀ ਮੈਡੀਸਨ ਵਗੈਰਾ ਲੈ ਲਾਂਗੇ, ਠੀਕ ਹੈ ਨਾ। ਦਸ ਤਾਂ ਉਰੇ ਹੀ ਵੱਜ ਗਏ ਨੇ, ਠੀਕ ਹੈ ਨਾ। ਹੁਣ ਕਿੱਥੋਂ ਇਹ ਪਰਚੀ ਕੱਟੀ ਜਾਣੇ? ਉਹ ਜਦੋਂ ਨੂੰ ਪਰਚੀ ਦਾ ਟਾਈਮ ਆਉਣਾ, ਉਦੋਂ ਨੂੰ ਡਾਕਟਰ ਕੋਲੇ ਬੰਦੇ ਵੀ ਮੂਹਰੇ ਵੀ ਹੁੰਦੇ ਨੇ ਕੁਛ, ਉਦੋਂ ਨੂੰ ਡਾਕਟਰ ਚੱਲ ਜਾਂਦਾ ਗਾ। ਜਦੋਂ ਸਾਡੀ ਵਾਰੀ ਆਉਣੀ ਹੁੰਦੀ ਆ, ਕੱਲ੍ਹ ਦਾ ਫੇਰ ਗਿਆ। ਦਿਹਾੜੀ ਦੱਪੇ ਵਾਲੇ ਬੰਦੇ ਨੂੰ ਕੁਛ ਹੈ ਹੀ ਨਹੀਂਗਾ। ਇੱਧਰ ਟਾਈਮ ਲੰਘ ਜਾਂਦਾ ਗਾ ਸਾਰਾ। ਪ੍ਰਸ਼ਾਸਨ ਤੋਂ ਮੰਗ ਤੇ ਇਹੀ ਹੈ ਵੀਰੇ ਵੀ ਉਹ ਆਪਦੇ ਦੇਖ ਰੇਖ ਕਰਨ, ਆਪਦੇ ਬੰਦਿਆਂ ਨੂੰ ਕਹਿਣ ਵੀ ਇੱਥੇ ਬੰਦਾ ਵਧਾਉਣ ਇੱਕ ਹੋਰ, ਠੀਕ ਹੈ ਨਾ। ਦੋ ਬੰਦੇ ਤਾਂ ਹੋਣੇ ਚਾਹੀਦੇ ਨੇ, ਇੱਕ ਲੇਡੀਜ਼ ਨੂੰ ਅਲੱਗ ਤੇ ਜੈਂਟਸ ਲਈ ਅਲੱਗ। ਬੰਦਾ ਇੱਕ ਆ ਵੀਰੇ, ਉਹ ਟਾਈਮ ਹੀ ਲੰਘ ਜਾਂਦਾ ਗਾ। ਤੁਹਾਨੂੰ ਮੈਂ ਦੱਸਿਆ ਸੀਗਾ, ਮੈਨੂੰ ਐ ਸੀ ਵੀ ਮੈਂ ਮੈਡੀਸਨ ਲੈ ਕੇ ਟਾਈਮ ਨਾਲ ਆਪਦਾ ਦਿਹਾੜੀ ਤੇ ਵਗ ਜਾਂਗੇ। ਸਾਰਿਆਂ ਨਾਲੋਂ ਪਹਿਲਾਂ ਆਇਆ ਸੀਗਾ, ਤਾਂ ਵੀ ਮੇਰੇ ਮੂਹਰੇ ਘੱਟੋ ਘੱਟ ਸੱਠ ਸੱਤਰ ਬੰਦੇ ਸੀਗੇ, ਹਲੇ ਤੱਕ ਅੱਧੇ ਅੱਧ ਵਿਚਾਲੇ ਪਹੁੰਚੇ, ਲਾਈਨ ਪਿੱਛੇ ਤੱਕ ਦੇਖੋ ਕਿੱਥੇ ਤੱਕ ਗਈ। ਦਿਹਾੜੀ ਗਈ ਵੀਰੇ, ਹੁਣ ਦਿਹਾੜੀ ਤੇ ਸਾਰਾ ਕੰਮ ਚੱਲਦਾ ਗਾ ਵੀਰੇ। ਦਿਹਾੜੀ ਕਰਾਂਗੇ ਤਾਂ ਖਾਵਾਂਗੇ, ਨਹੀਂ ਪੱਲੇ ਕੱਖ ਨਹੀਂ ਗਾ। ਉਦੋਂ ਨੂੰ ਡਾਕਟਰ ਚਲੇ ਜਾਂਦੇ ਨੇ।
ਤੇ ਇੱਕ ਪਰਸਨ ਹੀ ਹੈਂਡਲ ਕਰ ਰਿਹਾ ਆ। ਉਹ ਪ੍ਰੈਗਨੈਂਟ ਵਿਮਨ ਵਾਲੀ ਲਾਈਨ ਵੀ ਉਹੀ ਹੈਂਡਲ ਕਰ ਰਿਹਾ ਹੈਗਾ, ਵਿਮਨ ਵਾਲੀ ਵੀ ਉਹੀ ਕਰ ਰਿਹਾ ਹੈਗਾ ਤੇ ਮੇਲ ਪਰਸਨ, ਸੀਨੀਅਰ ਸਿਟੀਜ਼ਨਸ, ਸਭ ਨੂੰ ਇੱਕ ਹੀ ਪਰਸਨ ਹੈਂਡਲ ਕਰ ਰਿਹਾ, ਜਦ ਕਿ ਸਭ ਦੀਆਂ ਅਲੱਗ-ਅਲੱਗ ਲਾਈਨਸ ਹੋਣੀਆਂ ਚਾਹੀਦੀਆਂ ਆ, ਤਾਂ ਕਿ ਜਿਹੜੀ ਪਬਲਿਕ ਦੀ ਜਿਹੜੀ ਹਰਾਸਮੈਂਟ ਹੈਗੀ ਆ, ਇੰਨਾ ਇੰਨਾ ਟਾਈਮ ਵੇਸਟ ਕਰਦੇ ਹੈਗੇ ਆ। ਇਵਨ ਕਿ ਮੈਂ ਅੱਠ ਵਜੇ ਦੀ ਆਈ ਹੋਈ ਆ ਤੇ ਮੈਨੂੰ ਇੱਥੇ ਸਾਢੇ ਨੌ ਦਸ ਵਜੇ ਦੇ ਕਰੀਬ ਹੈਗਾ ਜਿਹੜਾ ਮੈਨੂੰ ਸਲਿੱਪ ਮਿਲੀ ਆ, ਜਦ ਕਿ ਡਾਕਟਰ ਕੋਲ, ਠੀਕ ਹੈ, ਸਾਨੂੰ ਸਾ- ਸਾਡੇ ਜਿਹੜੇ ਗਵਰਨਮੈਂਟ ਡਾਕਟਰਸ ਹੈਗੇ ਆ, ਉਹਨਾਂ ਤੇ ਪੂਰਾ ਭਰੋਸਾ ਹੈਗਾ, ਕਾਫੀ ਐਕਸਪੀਰੀਅੰਸਡ ਡਾਕਟਰ ਹੈਗੇ ਆ, ਅਸੀਂ ਆਉਣਾ ਚਾਹੁੰਦੇ ਹੈਗੇ ਇੱਥੇ। ਪਰ ਹੁਣ ਅਗਰ ਸਾਨੂੰ ਸਿਰਫ ਸਲਿੱਪ ਲੈਣ ਲਈ ਹੀ ਦੋ ਘੰਟੇ ਲੱਗ ਜਾਣਗੇ ਤਾਂ ਓਬਵੀਅਸਲੀ ਅਸੀਂ ਪ੍ਰਾਈਵੇਟ ਵੱਲ ਜਾਣਾ ਬੈਟਰ ਸਮਝਾਂਗੇ।
ਦੇਖੋ, ਜਿਹੜਾ ਤਾਂ ਉੱਪਰ ਹੈਗਾ, ਉੱਪਰ ਸ਼ੈੱਡ ਮੈਂ ਐਸ ਐਮ ਓ ਸਾਹਿਬ ਨੂੰ ਕਹਿ ਕੇ ਲਵਾ ਦਿੱਤਾ। ਉੱਪਰ ਹੀ ਗਰਮੀ ਹੈ, ਉੱਪਰ ਸ਼ੈੱਡ ਉੱਪਰ ਪਵਾ ਦਿਓ ਤਾਂ ਕਿ ਚਾਨਣੀ ਲੱਗ ਗਈ, ਉੱਪਰ ਦਾ ਹੋ ਜਾਏ। ਜਿੱਥੋਂ ਤਾਈਂ ਇਹਦਾ ਰਸ਼ ਦਾ ਹੈ, ਉਸ ਲਈ ਮੈਂ ਐਸ ਐਮ ਓ ਸਾਹਿਬ ਨੂੰ ਕਿਹਾ ਵੀ ਉੱਥੇ ਦੋ ਕੰਪਿਊਟਰ ਆਪਰੇਟਰਾਂ ਦੀ ਡਿਊਟੀ ਲਗਾਓ ਤਾਂ ਕਿ ਜੋ ਇੱਕ ਮੇਲ ਤੇ ਇੱਕ ਫੀਮੇਲ ਹੋਵੇ ਤੇ ਬਾਕੀ ਸੈਪਰੇਟ ਸੈਪਰੇਟ ਜਿਹੜੇ ਹੋਰ ਕਿਸੇ ਬੰਦੇ ਉਹਨਾਂ ਨਾਲ ਹੋਵੇ, ਵੀ ਇੱਕ ਦੀ ਥਾਂ 'ਤੇ ਦੋ ਕੰਪਿਊਟਰ ਆਪਰੇਟਰ ਲਗਾ ਦਿਓ। ਪਾਣੀ ਦੇ ਪ੍ਰਬੰਧ ਲਈ ਕਹਿ ਦਿੱਤਾ ਗਿਆ ਔਰ ਜਿਹੜੀ ਹੈਗਾ ਜਿਹੜੇ ਹਵਾ ਦਾ ਬਾਰੇ, ਉਸ ਲਈ ਵੱਡਾ ਫੈਨ ਆ, ਉਹ ਸਾਈਡ 'ਤੇ ਪੁਆਇੰਟ ਹੈਗਾ, ਉੱਥੇ ਲਗਾ ਦਿਓ। ਵੀ ਉਸ ਦੇ ਬਾਰੇ ਮੈਂ ਅੱਜ ਐਸ ਐਮ ਓ ਸਾਹਿਬ ਨੂੰ ਬੁਲਾ ਕੇ ਹਦਾਇਤਾਂ ਦਿੱਤੀਆਂ ਸੀ।